ਫਿਰੋਜ਼ਪੁਰ ਦੀ ਧਵਨ ਕਲੋਨੀ ਦੀ ਇੱਕ ਸੀਸੀਟੀਵੀ ਤਸਵੀਰ Social Media ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਚੋਰ ਆਪਣੇ ਸਰੀਰ ਨਾਲੋਂ ਭਾਰਾ ਮੋਟਰਸਾਈਕਲ ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਜਦ ਉਹ ਮੋਟਰਸਾਈਕਲ ਚੋਰੀ ਕਰ ਰਿਹਾ ਸੀਗਾ ਤਾਂ ਐਨ ਮੌਕੇ ਤੇ ਇੱਕ ਗੁਰਸਿੱਖ ਵਿਅਕਤੀ ਜਿਹੜਾ ਉਹ ਆ ਜਾਂਦਾ, ਜਿਹੜਾ ਚੋਰ ਨੂੰ ਫੜਨ ਦੀ ਕੋਸ਼ਿਸ਼ ਕਰਦਾ, ਉਸਦੇ ਪਿੱਛੇ ਭੱਜਦਾ, ਪਰ ਚੋਰ ਜਿਹੜਾ ਫਿਰ ਵੀ ਨਿਕਲ ਜਾਂਦਾ। ਸਭ ਤੋਂ ਪਹਿਲਾਂ ਤੁਹਾਨੂੰ ਉਹ ਤਸਵੀਰਾਂ ਦਿਖਾ ਦਿੰਦੇ ਉਸ ਘਰ ਦੀਆਂ, ਜਿਸ ਘਰ ਦੇ ਬਾਹਰ ਬੁਲਟ ਮੋਟਰਸਾਈਕਲ ਚੋਰੀ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਸੀ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇਹ ਫਿਰੋਜ਼ਪੁਰ ਦੀ ਧਵਨ ਕਲੋਨੀ ਦੀਆਂ ਤਸਵੀਰਾਂ, ਜਿੱਥੇ ਇਸ ਘਰ ਦੇ ਬਾਹਰ ਜਿਹੜਾ ਚੋਰ ਆ ਉਹ ਇੱਥੇ ਬੁਲਟ ਮੋਟਰਸਾਈਕਲ ਚੋਰੀ ਕਰ ਰਿਹਾ। ਇਹ ਉਹ ਮੋਟਰਸਾਈਕਲ ਆ, ਤਸਵੀਰ ਤੁਸੀਂ ਦੇਖੋਗੇ, ਇਹ ਉਹ ਬੁਲਟ ਮੋਟਰਸਾਈਕਲ ਆ ਜਿਸ ਨੂੰ ਲੌਕ ਖੋਲ ਕੇ ਸੇਮ ਇਸੇ ਤਰ੍ਹਾਂ ਹੀ ਇਹ ਮੋਟਰਸਾਈਕਲ ਇੱਥੇ ਖੜਾ ਹੋਇਆ ਸੀਗਾ ਘਰ ਦੇ ਬਾਹਰ। ਤਾਂ ਇੱਥੋਂ ਮੋਟਰਸਾਈਕਲ ਜਿਹੜਾ ਉਹ ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਮੋਟਰਸਾਈਕਲ ਬੁਲਟ ਮੋਟਰਸਾਈਕਲ ਸੀਗਾ ਤਾਂ ਭਾਰਾ ਹੋਣ ਕਰਕੇ ਉਸ ਤੋਂ ਰੇੜਿਆ ਨਹੀਂ ਗਿਆ। ਤਾਂ ਉਦੋਂ ਐਨ ਮੌਕੇ ਤੇ ਜਿਹੜਾ ਇੱਕ ਗੁਰਸਿੱਖ ਵਿਅਕਤੀ ਆ ਜਾਂਦਾ, ਕਿਉਂਕਿ ਸਾਹਮਣੇ ਗੁਰਦੁਆਰਾ ਸਾਹਿਬ ਆ, ਤਸਵੀਰ ਦੇਖੋਗੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਆ। ਤਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਉਹ ਵਿਅਕਤੀ ਆ ਰਿਹਾ ਸੀਗਾ, ਤਾਂ ਜਦ ਉਸਨੇ ਦੇਖਿਆ ਕਿ ਚੋਰ ਜਿਹੜਾ ਮੋਟਰਸਾਈਕਲ ਚੋਰੀ ਕਰ ਰਿਹਾ ਤਾਂ ਉਹ ਆ ਕੇ ਉਸਦੇ ਪਿੱਛੇ ਭੱਜਦਾ, ਤਾਂ ਉਸਨੂੰ ਫੜਨ ਦੀ ਜਿਹੜੀ ਕੋਸ਼ਿਸ਼ ਕਰਦਾ। ਕੀ ਸੀਗੀ ਪੂਰੀ ਘਟਨਾ, ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਉਹ ਫਿਰੋਜ਼ਪੁਰ ਦੀ ਧਵਨ ਕਲੋਨੀ ਦੀਆਂ ਹਨ, ਜਿੱਥੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਕਈ ਵਾਰ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਚੁੱਕੀਆਂ। ਇੱਥੋਂ ਤੱਕ ਹੀ ਘਰਾਂ ਅੰਦਰ ਦਾਖਲ ਹੋ ਕੇ ਵੀ ਇੱਥੋਂ ਜਿਹੜਾ ਸਮਾਨ ਆ ਉਹ ਚੋਰਾਂ ਵੱਲੋਂ ਚੋਰੀ ਜਿਹੜਾ ਉਹ ਕੀਤਾ ਗਿਆ। ਤਾਂ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਨਾਮ ਕੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਲਬਾਗ ਸਿੰਘ ਹੈ ਜੀ ਤੇ ਮੈਂ ਮੇਨ ਗਲੀ 'ਚ 11 ਨੰਬਰ ਕੋਠੀ ਹੈ ਆਪਣੀ।
ਕੀ ਘਟਨਾ ਕੀ ਸੀ ਜਿਹੜੀ ਸੀਸੀਟੀਵੀ ਵਾਇਰਲ ਹੋ ਰਹੀ ਹੈ ਕਿ ਚੋਰ ਜਿਹੜਾ ਉਹ ਬੁਲਟ ਮੋਟਰਸਾਈਕਲ ਚੋਰੀ ਕਰਨ ਦੀ ਕੋਸ਼ਿਸ਼ ਕਰਦਾ, ਪਰ ਉਸ ਕੋਲੋਂ ਜਿਹੜਾ ਮੋਟਰਸਾਈਕਲ ਚੋਰੀ ਨਹੀਂ ਕੀਤਾ ਜਾਂਦਾ?
ਬੇਨਤੀ ਹੈ ਜੀ, ਤਕਰੀਬਨ ਰੋਜ਼ ਹੀ ਗੁਰੂ ਸਾਹਿਬ ਕਿਰਪਾ ਕਰਦੇ ਆ ਤੇ ਹਾਜ਼ਰੀ ਬਖਸ਼ਦੇ ਆ। ਗੁਰਦੁਆਰਾ ਸਾਹਿਬ ਪਾਠ ਜਿਹੜੇ ਆ ਉਹ ਚੱਲ ਰਹੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ, ਤੇ 2 ਤਰੀਕ ਦੀ ਗੱਲ ਹੈ, ਸ਼ੁੱਕਰਵਾਰ ਦਾ ਦਿਨ ਸੀ। ਪਹਿਲਾਂ ਤਾਂ ਅੱਧਾ ਪੌਣਾ ਘੰਟਾ ਬੈਠਦਾ, ਉਦੋਂ ਪਤਾ ਨਹੀਂ ਪਰਮਾਤਮਾ ਵੱਲੋਂ ਹੀ ਕੋਈ ਵੀ ਮੋਟਰਸਾਈਕਲ ਦਾ ਕੋਈ ਬਚਣਾ ਸੀ ਇਹਨੇ। ਤੇ 15-20 ਮਿੰਟ ਬਾਅਦ ਹੀ, ਮੈਂ ਥੋੜਾ ਸ਼ੂਗਰ ਦਾ ਪੇਸ਼ੈਂਟ ਆ, ਲੱਤਾਂ ਥੋੜੀਆਂ ਖੁੱਸਣੀਆਂ ਸ਼ੁਰੂ ਹੋਈਆਂ, ਤੋੜਾ ਖੋਈ ਜੀ ਲੱਗੀ, ਤੇ ਮੈਂ ਅਰਦਾਸ ਬੇਨਤੀ ਕਰਕੇ 20 ਕੁ ਮਿੰਟਾਂ ਬਾਅਦ ਹੀ ਵੀ ਵਾਹਿਗੁਰੂ ਜੀ ਵੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ, ਗੁਰੂ ਸਾਹਿਬ ਨੂੰ ਬੇਨਤੀ ਕਰਕੇ ਮੈਂ ਬਾਹਰ ਆ ਗਿਆ। ਜਦੋਂ ਮੈਂ ਬਾਹਰ ਆਇਆ ਤੇ ਸੜਕ ਦੇ ਦੂਜੇ ਪਾਸੇ ਮੈਂ ਖੜਾ, ਇੱਕ ਬੰਦਾ ਇਹਨੂੰ ਚਾਬੀ ਲਾ ਰਿਹਾ ਸੀ ਤੇ ਕਦੀ ਗੇਅਰ ਨੂੰ ਛੇੜ ਰਿਹਾ ਹੈ, ਕਦੀ ਉੱਪਰਲੇ ਲੋਕ ਨੂੰ। ਪਹਿਲਾਂ ਤਾਂ ਮੈਂ ਸੋਚਿਆ ਵੀ ਸ਼ਾਇਦ ਇਹਨਾਂ ਦਾ ਕੋਈ ਲੇਬਰ ਵਾਲਾ ਬੰਦਾ, ਕਿਉਂਕਿ ਇਨਵਰਟਰ ਦਾ ਕੰਮ ਕਰਦੇ ਅਨਿਲ ਧਵਨ ਜੀ।
ਤੇ ਮੈਂ ਉਹਨੂੰ ਸਾਹਮਣੇ ਖੜ ਕੇ ਵੇਖਣਾ ਸ਼ੁਰੂ ਕੀਤਾ। ਫਿਰ ਮੈਨੂੰ ਸ਼ੱਕ ਪਿਆ ਗਾ ਨਹੀਂ ਵੀ ਬੰਦਾ ਇਹ ਚੋਰ ਆ। ਉਹਨੇ ਮੇਰੇ ਵੱਲ ਦੇਖ ਲਿਆ ਤੇ ਅੱਖਾਂ 'ਚ ਅੱਖਾਂ ਸਾਡੀਆਂ ਪਈਆਂ, ਤੇ ਮੈਂ ਜੋ ਥੋੜਾ ਜਿਹਾ ਅੱਗੇ ਹੋਇਆ, ਉਹਨੇ ਵੇਖਿਆ ਵੀ ਬੰਦਾ ਮੇਰੇ ਵੱਲ ਆ ਰਿਹਾ। ਉਹਨੇ ਖਿਸਕਣ ਦੀ ਕੀਤੀ, ਥੋੜਾ ਪਰੇ ਹੋ ਕੇ ਮੈਨੂੰ ਆਵਾਜ਼ ਮਾਰੀ ਉੱਥੋਂ। ਮੈਂ, ਕਾਕਾ ਗੱਲ ਸੁਣ ਨਾ। ਜਦੋਂ ਮੈਂ ਆਵਾਜ਼ ਮਾਰੀ, ਉਹ ਭੱਜਣਾ ਸ਼ੁਰੂ ਕਰਤਾ। ਮੈਂ ਵੀ ਫਿਰ ਜਿਵੇਂ ਹੀ ਨਾ ਅੱਗਾ ਵੇਖਿਆ ਨਾ ਪਿੱਛਾ ਵੇਖਿਆ, ਮੈਂ ਵੀ ਉਹਦੇ ਮਗਰ ਭੱਜ ਪਿਆ। ਭੱਜਦੇ ਹੋਏ ਕੋਲ ਦੀ ਮੇਰੇ ਬੜੇ ਵਹੀਕਲ ਲੰਘੇ, ਲੋਕ ਲੰਘੇ। ਮੈਂ ਕਿਹਾ ਵੀ ਇਹ ਚੋਰ ਹੈ, ਮਦਦ ਕਰੋ ਵੀ, ਜਾਂ ਇੱਕ ਦੋ ਵਹੀਕਲ ਨੂੰ ਮੈਂ ਕਿਹਾ ਹੱਥ ਦਿੱਤੇ ਵੀ ਮੈਨੂੰ ਜਿਹੜਾ ਬਹਾ ਹੀ ਲੈਣ ਵੀ ਛੇਤੀ ਇਹਦਾ ਪਿੱਛਾ ਕਰਨਗੇ, ਪਰ ਕਿਸੇ ਨੇ ਕੋਈ ਵਹੀਕਲ ਨਹੀਂ ਰੋਕਿਆ।
ਜਿਵੇਂ ਤੁਸੀਂ ਉਹਦੇ ਪਿੱਛੇ ਭੱਜ ਰਹੇ ਸੀਗੇ, ਉਸ ਚੋਰ ਕੋਲੇ ਕੋਈ ਹਥਿਆਰ ਵੀ ਹੋ ਸਕਦਾ ਸੀਗਾ, ਕੋਈ ਤੇਜ਼ਧਾਰ ਹਥਿਆਰ ਵੀ ਹੋ ਸਕਦਾ ਸੀ, ਜਿੱਦਾਂ ਕੋਈ ਕਿਰਚ ਜਾਂ ਕਿਰਪਾਨ ਲਾ ਲਓ, ਕੋਈ ਤਿੱਖੀ ਚੀਜ਼ ਵੀ ਹੋ ਸਕਦੀ। ਫਿਰ ਕਿੱਦਾਂ ਬਚਾਅ ਕਰਦੇ ਸੀ?
ਵੇਖੋ ਜੀ, ਗੁਰੂ ਵੱਲੋਂ ਬਖਸ਼ਿਸ਼ ਸ਼੍ਰੀ ਸਾਹਿਬ ਹਮੇਸ਼ਾ ਸਾਡੇ ਕੋਲ ਹੁੰਦੀ ਆ, ਪਰ ਉਸ ਵਕਤ ਗੁਰੂ ਨੇ ਜੋ ਹੁਕਮ ਕੀਤਾ ਮੈਨੂੰ ਨਹੀਂ ਪਤਾ, ਮੈਂ ਕੁਝ ਨਹੀਂ ਸੋਚਿਆ। ਮੈਨੂੰ ਇਹ ਸੀ ਵੀ ਇਹ ਬੰਦਾ ਜਿਹੜਾ ਹੈ, ਇੱਥੇ ਚੋਰੀਆਂ ਬਹੁਤ ਹੋ ਰਹੀਆਂ, ਮੈਨੂੰ ਕਾਬੂ ਕੀਤਾ ਜਾਵੇ। ਉਹਦੀ ਕਿਸਮਤ ਚੰਗੀ ਸੀ, ਉਹ ਅੱਗੋਂ ਜਾ ਕੇ ਜਿਹੜਾ ਮੁੜ ਗਿਆ। ਇੱਕ ਤਾਂ ਨੌਜਵਾਨ ਸੀ, ਮੇਰੀ 50 ਸਾਲ ਤੋਂ ਉੱਤੇ ਉਮਰ ਹੈ, ਮੇਰੇ ਨਾਲ ਵੱਧ ਭੱਜਿਆ ਉਹ। ਉਹ ਬੈਕ ਸਾਈਡ ਗੁਰਦੁਆਰਾ ਸਾਹਿਬ ਦੇ ਖੱਤਰੀ ਭਵਨ ਹੈ। ਅੱਗੋਂ ਦੋ ਮੁੰਡੇ ਆਏ ਪਿੰਡ ਦੇ ਹੀ। ਮੈਂ ਉਹਨਾਂ ਨੂੰ ਕਿਹਾ ਵੀਰ ਵੀ ਇਹ ਚੋਰ ਹੈ ਤੇ ਇਸ਼ਾਰਾ ਕੀਤਾ। ਉਹਨਾਂ ਬਿਨਾਂ ਪੁੱਛੇ ਉਧਰ ਨੂੰ ਮੋਟਰਸਾਈਕਲ ਕਰਤਾ। ਸਾਡੇ ਵੇਹਦਿਆਂ ਵੇਹਦਿਆਂ ਹੀ ਉਹ ਜਿਹੜਾ ਗੇਟ ਟੱਪ ਕੇ ਤੋਂ ਪਿੱਛੇ ਜਿਹੜਾ ਕੂੜਾ ਪਿਆ ਤੇ ਬਹੁਤ ਹੀ ਝਾੜ ਬੂਟ ਹੈ, ਝਾੜੀਆਂ ਬਹੁਤ ਜ਼ਿਆਦਾ, ਉਧਰ ਨੂੰ ਹੋ ਗਿਆ। ਮੈਂ ਫਿਰ ਉੱਥੇ ਸੜਕ ਤੇ ਰਿਹਾ। ਮੈਨੂੰ ਇਹ ਸੀਗਾ ਵੀ ਇਹ ਰਾਹ ਤਾਂ ਮੇਨ ਇੱਧਰ ਹੀ ਆਏਗਾ। ਮੈਂ ਇਹਨਾਂ ਨੂੰ ਫੋਨ ਕੀਤਾ ਵੀ ਭਾਈ ਸਾਹਿਬ, ਤੁਹਾਡਾ ਮੋਟਰਸਾਈਕਲ ਲੈ ਚੱਲਿਆ ਸੀ, ਤੁਸੀਂ ਅੰਦਰ ਬੈਠੇ ਹੋ, ਜਲਦੀ ਦੋ ਚਾਰ ਬੰਦੇ ਲੈ ਕੇ ਇੱਥੇ ਆਓ। ਇਹਨਾਂ ਨੇ ਹੁਣ ਤੇ ਕੋਈ ਘਰੋਂ ਨਿਕਲਦਿਆਂ ਕਰਦਿਆਂ ਦੋ ਚਾਰ ਬੰਦੇ 15-20 ਮਿੰਟ ਲਾਤੇ। ਫਿਰ ਅਸੀਂ ਪਾਰਕ ਜਿਹੜਾ ਹੈਗਾ ਠੋੜਾਂ ਵਾਲੇ ਮਹੱਲੇ ਦੇ ਜਿਹੜਾ ਲੈਫਟ ਹੈਂਡ ਸਾਈਡ ਹੈ, ਉਹਨੂੰ ਅਸੀਂ ਤਿੰਨ ਚਾਰ ਜਾਣਿਆਂ ਨੇ, ਤਿੰਨ ਚਾਰ ਬੰਦੇ ਉਹਨਾਂ ਦੇ ਵੀ ਆ ਗਏ। ਅਸੀਂ ਮੋਬਾਈਲ ਟਾਰਚ ਨਾਲ ਘੱਟੋ ਘੱਟ ਅੱਧਾ ਪੌਣਾ ਘੰਟਾ ਸਰਚ ਕੀਤੀ, ਪਰ ਜਿਹੜਾ ਪਾਰਕ ਦੀ ਕੰਧ ਤੋਂ ਪਾਰ ਉੱਥੇ ਕੂੜਾ ਬਹੁਤ ਜ਼ਿਆਦਾ ਸੀ, ਝਾੜੀਆਂ ਬਹੁਤ ਜ਼ਿਆਦਾ ਸੀ ਤੇ ਕਈ ਜਗ੍ਹਾ ਕੰਧਾਂ 'ਚ ਮੋਰੇ ਵੀ ਨੇ। ਫਿਰ ਉਹ ਹਨੇਰੇ ਦਾ ਫਾਇਦਾ ਚੁੱਕਦਾ ਆਇਆ, ਉਹ ਮੌਕੇ ਤੋਂ ਫਰਾਰ ਹੋ ਗਿਆ।
ਕੋਈ ਸੀਸੀਟੀਵੀ ਹੋਰ ਚੈੱਕ ਕੀਤੀ ਕਿ ਪਤਾ ਲੱਗਾ ਬੰਦਾ ਕੌਣ ਸੀਗਾ?
ਉਸ ਬੰਦੇ ਦਾ ਜੀ ਕੈਮਰੇ ਹੈ ਨਹੀਂ। ਅਸੀਂ ਕੋਸ਼ਿਸ਼ ਕੀਤੀ ਆ, ਮੇਨ ਗਲੀ 'ਚ ਜਿੰਨੇ ਵੀ ਫੋਟੋ ਨੇ ਤੁਹਾਨੂੰ ਦੇ ਦਿਆਂਗੇ। ਤੇ ਬਾਕੀ ਇੰਨਾ ਵੀ ਅਸੀਂ ਜੋ ਸਾਡਾ ਇੱਕ ਗਰੁੱਪ ਬਣਿਆ ਆ ਧਵਨ ਕਲੋਨੀ, ਆਦਰਸ਼ ਨਗਰ, ਨਿਊ ਆਦਰਸ਼ ਨਗਰ, ਕੀਰਤੀ ਨਗਰ ਦਾ, ਉਹਦੇ 'ਚ ਅਸੀਂ ਅਵੇਅਰ ਕਰਨ ਲਈ ਲੋਕਾਂ ਸਾਰੇ ਜਿਹੜੇ ਸਾਡੇ ਨਗਰ ਨਿਵਾਸੀ ਨੇ, ਗਰੁੱਪ ਦੇ ਮੈਂਬਰ ਆ, ਉਹਨਾਂ ਨੂੰ ਬੇਨਤੀਆਂ ਕੀਤੀਆਂ ਵੀ ਆਪਦੇ ਵਹੀਕਲ ਜਿਹੜੇ ਆ ਉਹ ਬਾਹਰ ਨਾ ਖੜੇ ਕਰੋ।
ਕਿਵੇਂ ਦੇਖਦੇ ਹੋ, ਅਗਰ ਧਵਨ ਕਲੋਨੀ ਦੀ ਗੱਲ ਕਰ ਲਈਏ ਤਾਂ ਇਹ ਕੋਈ ਪਹਿਲੀ ਚੋਰੀ ਜਿਹੜੀ ਆ ਉਹ ਨਹੀਂ ਹੋਣ ਲੱਗੀ ਸੀਗੀ। ਪਹਿਲਾਂ ਵੀ ਕਈ ਚੋਰੀਆਂ ਜਿਹੜੀਆਂ ਹੋ ਚੁੱਕੀਆਂ। ਬੀਤੇ ਦਿਨ ਵੀ ਥੋੜ੍ਹੇ ਦਿਨ ਹੋਏ ਆ, ਇੱਕ ਬੈਕ ਸਾਈਡ ਘਰ ਦੇ ਅੰਦਰੋਂ ਟੂਟੀਆਂ ਜਿਹੜੀਆਂ ਉਹ ਚੋਰ ਵੱਲੋਂ ਘਰ ਅੰਦਰ ਦਾਖਲ ਹੋ ਕੇ ਖੋਲ੍ਹੀਆਂ ਗਈਆਂ। ਲਗਾਤਾਰ ਇਹ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ। ਲੱਗਦਾ ਨਹੀਂ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ?
ਦੇਖੋ ਜੀ, ਜਿੰਨੀਆਂ ਵੀ ਚੋਰੀ ਜਦੋਂ ਵੀ ਕਿਸੇ ਦੇ ਹੁੰਦੀ ਆ, ਉਹ ਇਨੀਸ਼ੀਅਲੀ ਇੱਕ ਐਪਲੀਕੇਸ਼ਨ ਦਾ ਦਿੰਦੇ ਆ।
FIR ਬਹੁਤ ਘੱਟ ਕੱਟੀ ਜਾਂਦੀ ਹੈ, ਤੁਹਾਨੂੰ ਵੀ ਪਤਾ ਹੈ, ਪਰ ਕਾਰਵਾਈ ਜਿਹੜੀ ਹੈ ਉਹ ਅੰਜਾਮ ਤੱਕ ਨਹੀਂ ਪਹੁੰਚਦੀ। ਮੇਰਾ ਵੀ ਘਰ ਬੰਦ ਆ, ਤਕਰੀਬਨ 50-60 ਹਜ਼ਾਰ ਦੀ ਉੱਥੇ ਚੋਰੀ ਹੋਈ ਆ। 14 ਦਸੰਬਰ ਜਿਹੜਾ 2024 ਨੂੰ ਉੱਥੇ ਬੰਦੇ ਦੋ ਆਏ ਆ ਲੁਟੇਰਾ ਟਾਈਪ, ਉਹ ਵੀ ਅਸੀਂ ਹਵਾਈ ਫਾਇਰਿੰਗ ਕਰਕੇ ਭਜਾਏ ਆ ਤੇ SSP ਤੱਕ ਵੀ ਅਪਰੋਚ ਕੀਤੀ ਆ, SPD ਨੂੰ ਮਿਲੇ ਆ, SHO Harinder Singh ਚਮੇਲੀ ਨੂੰ ਮਿਲੇ ਆ ਦੋ ਦੋ ਤਿੰਨ ਤਿੰਨ ਵਾਰੀ। ਉਹ ਵਿਸ਼ਵਾਸ ਤਾਂ ਉਹਨਾਂ ਦਵਾਇਆ, ਆਪਦੇ ਨੰਬਰ ਵੀ ਦਿੱਤੇ ਵੀ ਲੋੜ ਪੈਣ ਤੇ ਸਾਨੂੰ ਅੱਧੀ ਰਾਤ ਨੂੰ ਫੋਨ ਕਰੋ, ਅਸੀਂ ਤੁਹਾਨੂੰ ਰਿਸਪੌਂਸ ਕਰਾਂਗੇ, ਪਰ ਕਾਰਵਾਈ ਕੋਈ ਨਹੀਂ ਹੋਈ। ਬੰਦਾ ਕੋਈ ਨਾ ਤਾਂ ਟਰੇਸ ਹੋਇਆ, ਨਾ ਹੀ ਬੰਦਾ ਕੋਈ ਫੜਿਆ ਗਿਆ। ਇਹ ਤਾਂ ਸਰਕਾਰ ਨੂੰ ਚਾਹੀਦਾ ਹੈ ਵੀ ਕੋਈ ਕਾਨੂੰਨ ਐਸਾ ਬਣਾਇਆ ਜਾਵੇ ਸਖਤ ਅਸੈਂਬਲੀ ਦੇ ਵਿੱਚ ਵੀ, ਤੇ ਜਿਹਦੇ ਕਰਕੇ ਇਹਨਾਂ ਨੂੰ ਨੱਥ ਪਾਈ ਜਾਵੇ। ਇਹ ਕੋਈ ਵੀ ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ 100 ਵਾਰ ਸੋਚਣ।
ਤਾਂ ਸਾਡੇ ਨਾਲ ਧਵਨ ਸਾਹਿਬ ਮੌਜੂਦ ਆ, ਜਿਨ੍ਹਾਂ ਦਾ ਬੁਲਟ ਮੋਟਰਸਾਈਕਲ ਹੈ ਜਿਹੜਾ ਉਹ ਚੋਰ ਵੱਲੋਂ ਚੋਰੀ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਸੀ। ਘਰ ਦੇ ਬਾਹਰ ਹੀ ਜਿਹੜਾ ਮੋਟਰਸਾਈਕਲ ਉਹ ਖੜਾ ਹੋਇਆ ਸੀ।
ਹਾਂਜੀ, ਘਰ ਦੇ ਬਾਹਰ ਹੀ ਖੜਾ ਸੀ ਤੇ ਸਾਨੂੰ ਸਾਡੇ ਵੀਰ ਦਿਲਬਾਗ ਸਿੰਘ ਜੀ ਦਾ ਫੋਨ ਆਇਆ ਹੈ, ਇਹ ਪਾਰਕ ਦੇ ਕੋਲ ਆਇਓ ਤੁਸੀਂ, ਤੇ ਚੋਰ ਆਪਣਾ ਮੋਟਰਸਾਈਕਲ ਨਾ ਚੋਰੀ ਕਰਕੇ ਲੈ ਚੱਲਿਆ ਸੀਗਾ। ਤੇ ਉਹਨੇ ਜਦੋਂ ਅਸੀਂ ਬਾਅਦ ਵਿੱਚ ਉੱਥੇ ਗਏ ਹੈਗੇ ਆ, ਸਾਰਾ ਯਾਨੀ ਕਿ ਪਾਰਕ ਸਾਰਾ ਦੇਖਿਆ ਹੈ, ਤੇ ਉਹ ਬੜੀ ਦਲੇਰੀ ਨਾਲ ਇਹਨਾਂ ਨੇ ਵੇਖਿਆ ਯਾਨੀ ਕਿ, ਤੇ ਸਾਨੂੰ ਉਹ ਭੱਜ ਚਲਾ ਗਿਆ ਸੀ, ਨਿਕਲ ਗਿਆ ਸੀ ਉਹ। ਤੇ ਜਦੋਂ ਵੀਡੀਓ ਦੇ ਵਿੱਚ ਦੇਖਿਆ ਤੇ ਉਹਨੇ ਤਾਲੇ ਦੋਵੇਂ ਖੋਲ੍ਹੇ ਹੋਏ ਨੇ, ਸਟਾਰਟ ਕੀਤਾ ਮੋਟਰਸਾਈਕਲ, ਲੇਕਿਨ ਇਹ ਬਚਿਆ ਇਹਨਾਂ ਦੀ ਬਹਾਦਰੀ ਕਰਕੇ ਹੀ ਹੈ। ਦੂਸਰਾ ਇਹ ਚੀਜ਼ ਹੈ, ਰਾਤ ਦੇ ਟਾਈਮ ਦੇ ਵਿੱਚ ਨਾ ਉਹ ਇਹ ਚੀਜ਼ ਹੈ ਵੀ ਸਾਡੇ ਸ਼ਹਿਰ ਦੇ ਜਿਹੜੇ ਪ੍ਰਧਾਨ ਸਾਹਿਬ ਹੈਗੇ ਨੇ ਨਾ, ਉਹਨਾਂ ਨੇ ਸਾਡੇ ਸ਼ਹਿਰ ਜਿਹੜੇ ਹੈਗੇ ਨੇ ਸਾਰੇ ਜਿੰਨੇ ਵੀ ਕਲੋਨੀ ਵਾਸੀਆਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ ਪ੍ਰਧਾਨ ਸਾਹਿਬ ਨੇ ਪੂਰਾ ਸਾਥ ਦਿੱਤਾ ਤੇ ਅਸੀਂ ਇੱਥੇ ਨਾ ਜਿਹੜੇ ਸਾਰੇ ਸੱਤ ਗੇਟ ਲਾਏ ਸੀਗੇ, ਜਿਹਦੇ ਕਾਰਨ ਸਾਡਾ ਰਾਤ ਦਾ ਪੂਰਾ ਬਚਾਅ ਹੈ। ਲੇਕਿਨ ਦਿਨੇ ਯਾਨੀ ਕਿ ਜਿਹੜਾ ਕੰਮ ਹੈ ਨਾ ਚੋਰੀਆਂ ਵਾਲਾ, ਮੋਬਾਈਲ ਖੋਹਣ ਵਾਲਾ, ਇਹ ਉਵੇਂ ਦੇ ਉਵੇਂ ਚੱਲਦਾ ਪਿਆ ਹੈ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਉਹ ਗੁਰਸਿੱਖ ਵਿਅਕਤੀ ਜਿਸ ਨੇ ਚੋਰ ਨੂੰ ਫੜਨ ਦੀ ਕੋਸ਼ਿਸ਼ ਜਿਹੜੀ ਕੀਤੀ ਸੀ। ਤੇ ਇਹ ਸੀਗੇ ਸਾਡੇ ਨਾਲ ਧਵਨ ਜੀ, ਜਿਨ੍ਹਾਂ ਦਾ ਬੁਲਟ ਮੋਟਰਸਾਈਕਲ ਘਰ ਦੇ ਬਾਹਰ ਖੜਾ ਸੀਗਾ ਤੇ ਚੋਰ ਜਿਹੜਾ ਉਹ ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਸਰੀਰ ਦਾ ਮਾੜਾ ਹੋਣ ਕਰਕੇ ਬੁਲਟ ਮੋਟਰਸਾਈਕਲ ਜਿਹੜਾ ਉਹ ਭਾਰਾ ਸੀਗਾ ਤਾਂ ਉਸ ਕੋਲੋਂ ਜਿਹੜਾ ਉਹ ਰੋੜਿਆ ਨਹੀਂ ਗਿਆ। ਤਾਂ ਇਸ ਦਾ ਗੇਅਰ ਜਿਹੜਾ ਦੱਸਿਆ ਜਾ ਰਿਹਾ ਕਿ ਗੇਅਰ ਜਿਹੜਾ ਅੜ ਗਿਆ ਸੀਗਾ ਤਾਂ ਉਸ ਕੋਲੋਂ ਰੋੜਿਆ ਨਹੀਂ ਗਿਆ ਮੋਟਰਸਾਈਕਲ। ਤਾਂ ਐਨ ਮੌਕੇ ਤੇ ਇਹ ਗੁਰਸਿੱਖ ਵਿਅਕਤੀ ਜਿਹੜਾ ਆ ਜਾਂਦਾ ਤਾਂ ਉਸ ਚੋਰ ਨੂੰ ਜਿਹੜੀ ਫੜਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾਂਦੀ ਹੈ, ਪਰ ਚੋਰ ਜਿਹੜਾ ਉਹ ਨਿਕਲ ਜਾਂਦਾ। ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਜਿਹੜਾ ਧਿਆਨ ਆ ਉਹ ਦੇਣਾ ਚਾਹੀਦਾ। ਇਹਨਾਂ ਦਾ ਕਹਿਣਾ ਕਿ ਅਸੀਂ ਰਾਤ ਨੂੰ ਤਾਂ ਆਪਣੇ ਆਪ ਨੂੰ ਜਿਹੜਾ ਸੇਫ ਆ ਉਹ ਸਮਝਦੇ ਆ, ਕਿਉਂਕਿ ਹੁਣ ਲਗਾਤਾਰ ਫਿਰੋਜ਼ਪੁਰ ਅੰਦਰ ਹੋ ਰਹੀਆਂ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਦੇਖਦਿਆਂ ਹੋਇਆਂ ਕਲੋਨੀਆਂ ਦੇ ਬਾਹਰ ਜਿਹੜੇ ਲੋਕਾਂ ਨੇ ਆਪਣੇ ਗੇਟ ਜਿਹੜੇ ਆ ਉਹ ਲਗਾ ਲਏ ਆ, ਤਾਂ ਜਿਸ ਨੂੰ ਲੈ ਕੇ ਰਾਤ ਨੂੰ ਤਾਂ ਇਹ ਕਹਿੰਦੇ ਕਿ ਅਸੀਂ ਸੇਫ ਆ, ਪਰ ਦਿਨ ਵੇਲੇ ਹੁਣ ਜਿਹੜਾ ਡਰ ਆ ਉਹ ਬਣਿਆ ਰਹਿੰਦਾ ਕਿ ਦਿਨ ਵੇਲੇ ਵੀ ਹੁਣ ਚੋਰ ਜਿਹੜੇ ਆ ਉਹ ਘਰਾਂ ਦੇ ਬਾਹਰ ਚੋਰੀਆਂ ਕਰਨੀਆਂ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ। ਸੋ ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।